ਸਵਾਲ ਕਿ ਪਾਣੀ ਦੇ ਵਿੱਚ ਕਾਫੀ ਪਿੰਡ ਇੱਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਜੰਗਲ ਦੇ ਵਿੱਚੋਂ ਖੇਤਾਂ 'ਚ ਕੀੜੇ ਆ ਜਾਂਦੇ ਨੇ।
ਹਾਂ।
ਅ, ਤਾਂ ਪਿਛਲੇ ਦਿਨ ਤਾਰਾਪੁਰ ਦੇ ਮਾਮਲਾ ਆਇਆ ਸਾਹਮਣੇ ਤੁਹਾਡੇ ਕੋਲ?
ਹਾਂਜੀ, ਹਾਂਜੀ, ਹਾਂਜੀ।
ਉਹਦੇ ਬਾਰੇ ਕੀ ਕੀਤਾ ਜਾ ਰਿਹਾ ਜੀ ਤੁਹਾਡੇ ਕੋਲ ਇਸ ਚੀਜ਼ ਦਾ?
ਉਹਦੇ ਵਿੱਚ ਜੀ ਸਾਡੀ ਟੀਮ ਨੇ ਜਾ ਕੇ ਉਹ ਸਾਰਾ ਏਰੀਆ ਸਰਵੇ ਕੀਤਾ। ਐਸੀ ਕੋਈ ਬਿਮਾਰੀ ਨਹੀਂ ਫੈਲੀ ਹੋਈ, ਬਟ ਹਾਂ, ਉਹ ਕੀੜਿਆਂ ਦੇ ਕਰਕੇ ਲੋਕਾਂ ਦੀ ਲਾਈਫ ਨੂੰ ਮਤਲਬ ਅਸਰ ਹੋ ਰਿਹਾ ਕਿ ਉਹ ਕਾਫੀ ਜ਼ਿਆਦਾ ਮਾਤਰਾ 'ਚ ਹੋ ਰਿਹਾ। ਉਹਦੇ ਲਈ ਫਿਰ ਅਸੀਂ ਨਾਲ ਦੀ ਨਾਲ ਸਾਡੀ ਟੀਮ ਫਸਟ ਡੇ ਉੱਥੇ ਚਲੀ ਗਈ ਸੀ ਔਰ ਜਦੋਂ ਮਤਲਬ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਉਹਦਾ ਅੱਗੇ ਅਸੀਂ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਬੀਡੀਪੀਓ ਆਫਿਸ ਨੂੰ ਸੈਂਡ ਕਰਤੀ ਸੀਗੀ ਔਰ ਬੀਡੀਪੀਓ ਆਫਿਸ ਨਾਲ ਵੀ ਅਸੀਂ ਪਰਸਨਲੀ ਵੀ ਗੱਲ ਕੀਤੀ ਕਿ ਇਹਨਾਂ ਦਾ ਕੁਝ ਤੁਸੀਂ ਹੱਲ ਕਰੋ, ਕਿਉਂਕਿ ਉਹ ਹੈਲਥ ਡਿਪਾਰਟਮੈਂਟ ਦੇ ਕੋਲ ਉਹਦਾ ਹੱਲ ਨਹੀਂ ਹੈ ਕੀੜਿਆਂ ਦਾ। ਕੀੜਿਆਂ ਦਾ ਜਿਹੜਾ ਮਹਿਕਮਾ ਹੈ, ਉਹ ਸਾਡੇ ਕੋਲ ਨਹੀਂ ਆਉਂਦਾ। ਸਾਡੇ ਕੋਲ ਮੇਨ ਪੇਸ਼ੈਂਟਸ ਦਾ ਹੱਲ ਹੁੰਦਾ ਜਾਂ ਫਿਰ ਅਸੀਂ ਮੱਛਰਾਂ ਦੇ ਰਿਲੇਟਡ ਕੰਮ ਕਰਦੇ ਹਾਂ। ਤਾਂ ਅਸੀਂ ਪਰਸਨਲੀ ਵੀ ਉਹਨਾਂ ਨੂੰ ਇਨਫੋਰਮ ਕੀਤਾ ਇਹਦੇ ਬਾਰੇ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਉਹ ਅੱਗੇ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਨਾਲ ਵੀ ਟਾਈ ਅਪ ਕਰਦੇ ਪਏ ਨੇ ਕਿ ਇਸ ਚੀਜ਼ ਦਾ ਕੋਈ ਜਲਦ ਤੋਂ ਜਲਦ ਹੱਲ ਨਿਕਲੇ, ਤਾਂ ਕਿ ਲੋਕਾਂ ਦੀ ਜਿਹੜੀ ਹੈ ਲਾਈਫ ਸੌਖੀ ਹੋ ਸਕੇ।
ਉਹਨਾਂ ਕੀੜਿਆਂ ਨਾਲ ਕੋਈ ਇਸ ਤਰੀਕੇ ਦੀ ਬਿਮਾਰੀ ਜਾਂ ਕੋਈ?
ਦੇਖੋ, ਅਸੀਂ ਕੁਝ ਹਜੇ ਤੱਕ ਕੁਝ ਨਹੀਂ ਹੈ।
ਹਾਂਜੀ।
ਹਜੇ ਤੱਕ ਸਾਡੀ ਟੀਮ ਗਈ ਸੀ, ਬਿਮਾਰੀ ਨਹੀਂ ਹੈ, ਪਰ ਸਾਨੂੰ ਉਸ ਕੀੜਿਆਂ ਬਾਰੇ ਨੌਲੇਜ ਨਹੀਂ ਹੈ ਵੀ ਉਹ ਕੀੜੇ ਕਿਸ ਟਾਈਪ ਦੇ ਨੇ, ਕਿਹੜੇ ਕੀੜੇ ਨੇ, ਪਰ ਹਜੇ ਕੋਈ ਬਿਮਾਰੀ ਨਹੀਂ ਹੈ। ਇਨਕਨਵੀਨੀਅੰਸ ਜ਼ਰੂਰ ਹੈਗੀ ਹੈ ਉਹਨਾਂ ਦੇ ਕਰਕੇ।
ਹਾਂਜੀ।
ਤੇ ਉਹਦੇ ਲਈ ਅਸੀਂ ਆਪਣੀ ਟੀਮ ਨੂੰ ਵੀ ਖੈਰ ਅਵੇਅਰ ਕੀਤਾ ਹੋਇਆ ਕਿ ਕਿਸੇ ਤਰ੍ਹਾਂ ਦਾ ਕੋਈ ਬਿਮਾਰੀ, ਕੋਈ ਤੁਹਾਨੂੰ ਪੇਸ਼ੈਂਟ ਕਿਸੇ ਤਰ੍ਹਾਂ ਦੀ ਪ੍ਰੋਬਲਮ ਦੱਸਦਾ ਤਾਂ ਤੁਸੀਂ ਇਮੀਡੀਏਟਲੀ ਸਾਨੂੰ ਇਨਫੋਰਮ ਕਰਨਾ। ਬਟ ਫਿਲਹਾਲ ਦੀ ਘੜੀ it is an inconvenience ਔਰ ਉਹਦੇ ਲਈ ਅਸੀਂ ਜਿਹੜਾ ਹੈਗਾ ਬੀਡੀਪੀਓ ਆਫਿਸ ਨੂੰ ਉਹਨਾਂ ਨੂੰ ਅਸੀਂ ਦੱਸਿਆ ਵੀ ਇਹਦਾ ਕੋਈ ਹੱਲ ਜਲਦ ਤੋਂ ਜਲਦ, ਔਰ ਉਹ ਉਹਦੇ ਲਈ ਉਹ ਐਗਰੀਕਲਚਰ ਯੂਨੀਵਰਸਿਟੀ ਔਰ ਐਗਰੀਕਲਚਰ ਡਿਪਾਰਟਮੈਂਟ ਵਾਲਿਆਂ ਨਾਲ ਸ਼ਾਇਦ ਤਾਲਮੇਲ ਕਰ ਰਹੇ ਆ, ਜੋ ਉਹਨਾਂ ਨੇ ਸਾਨੂੰ ਫੋਨ ਤੇ ਦੱਸਿਆ।